ਦਾ ਗਾਣਾ ਸੁਣਾਉਣੇ ਆਪਣੇ ਭਾਈ ਤੇ ਗਾਣਾ।
ਲਓ ਜੀ, ਸਿੱਧੂ ਮੂਸੇਵਾਲੇ ਦਾ Song ਨਵਾਂ ਹਨਾ। ਚਲੋ ਬਈ।
ਹਾਂਜੀ। ਕਲਮ ਦੇ ਨਾਲ ਸਦਾ ਸੱਚ ਲਿਖਿਆ, ਮੁੱਢੋਂ ਲੈ ਕੇ ਮਿੱਤਰਾਂ ਨੇ ਐਂਡ ਤੱਕ ਨੀ। ਬਣ ਗਈ ਸਮਾਧ ਕਿਸੇ ਪੀਰ ਵਾਂਗਰਾਂ, ਵੇਖ ਕਦੇ ਆ ਕੇ ਮੂਸੇ ਪਿੰਡ ਵਿੱਚ ਨੀ।
ਆਏ ਹਾਏ ਹਾਏ, ਵਾਹ।
ਬਾਪੂ ਦੇ ਸੀ ਕਹੇ ਬੋਲ ਪੂਰੇ ਕਰਤੇ।
ਵਾਹ।
ਬੁੱਲ੍ਹਾਂ ਵਿੱਚੋਂ ਦਿੱਤੇ ਸੀ ਜੋ ਕਹਿ ਬੱਲੀਏ। ਵੇਖ ਤੂੰ ਜਨਾਜ਼ੇ ਪਿੱਛੇ ਇਕੱਠ ਦੱਸਦਾ।
ਆਏ ਹਾਏ ਹਾਏ।
ਯਾਰ ਤੇਰਾ ਕਿੱਡੀ ਕੁ ਸ਼ੈ ਬੱਲੀਏ।
ਸੋ ਤੇ ਆਪ ਹੀ ਲਿਖਿਆ ਬਾਈ?
ਵੇਖ ਤੂੰ ਜਨਾਜ਼ੇ ਪਿੱਛੇ ਇਕੱਠ ਦੱਸਦਾ, ਯਾਰ ਤੇਰਾ ਕਿੱਡੀ ਕੁ ਸ਼ੈ ਬੱਲੀਏ। ਸਾਰਾ ਜੱਗ ਜਿਹਨੂੰ ਸੀਗਾ ਫਾਲੋ ਕਰਦਾ, ਮੂਸੇ ਵਾਲਾ ਗੱਭਰੂ ਦਾ ਨਾਂ ਬੱਲੀਏ।
ਆਏ ਹਾਏ।
ਨੌ ਚਾਰ ਦੀਆਂ ਛਾਤੀ ਉੱਤੇ ਚੱਲੀਆਂ, ਰੋਇਆ ਸੀ ਜਹਾਨ ਸਾਰਾ ਏ ਅਮਾਮ ਬੱਲੀਏ। ਦੌਲਤਾਂ ਤੇ ਸ਼ੌਹਰਤਾਂ ਦਾ ਸਾਨੂੰ ਕੋਈ ਨਾ, ਸੱਚ ਬੋਲਣ ਦੇ ਉੱਤੇ ਸੀਗਾ ਮਾਣ ਬੱਲੀਏ। ਵੇਖ ਤੂੰ ਜਨਾਜ਼ੇ ਪਿੱਛੇ ਇਕੱਠ ਦੱਸਦਾ, ਯਾਰ ਤੇਰਾ ਕਿੱਡੀ ਕੁ ਸ਼ੈ ਬੱਲੀਏ। ਵੇਖ ਤੂੰ ਜਨਾਜ਼ੇ ਪਿੱਛੇ ਇਕੱਠ ਦੱਸਦਾ, ਯਾਰ ਤੇਰਾ ਕਿੱਡੀ ਕੁ ਸ਼ੈ ਬੱਲੀਏ। ਹਾਂਜੀ।
ਸੋ ਤੇ ਆਪ ਹੀ ਲਿਖਿਆ ਗੀਤ ਯਾਰ?
ਹਾਂਜੀ।
ਗੱਲਾਂ ਕਰਦਾ ਫਨ ਸਨ ਵੀ ਇਹ ਭਰਾ।
ਹਾਂ।